ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਜਦੋਂ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੇ ਇਲਜ਼ਾਮ ਲਗਾਏ ਸੀ ਡਿੰਪੀ ਢਿੱਲੋਂ ਤੇ। ਡਿੰਪੀ ਢਿੱਲੋਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ ਕਿਉਂਕਿ Bhagwant mann ਹੋਰਾਂ ਵੱਲੋਂ ਜਿਹੜਾ ਹੈ ਸਿਆਸੀ ਪ੍ਰੈਸ਼ਰ ਪਾਇਆ ਗਿਆ ਹੈ, ਰਾਜਨੀਤਿਕ ਪ੍ਰੈਸ਼ਰ ਬਣਾ ਕੇ ਡਿੰਪੀ ਢਿੱਲੋਂ ਨੂੰ ਆਪਣੇ ਆਪ ਲੈ ਗਏ ਆਮ ਆਦਮੀ ਪਾਰਟੀ ਵੱਲ। ਇਹੀ ਗੱਲ ਕਹੀ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਦਲਵੀਰ ਗੋਲਡੀ ਜਦੋਂ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ ਅਤੇ ਉਹਨਾਂ ਨੇ ਚੋਣ ਪ੍ਰਚਾਰ ਕੀਤਾ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ, ਜੋ ਲੋਕ ਸਭਾ ਦੀ ਚੋਣ ਜਿੱਤ ਚੁੱਕੇ ਨੇ। ਇੱਧਰ ਹਰੀ ਝੰਡੀ ਡਿੰਪੀ ਢਿੱਲੋਂ ਨੂੰ ਮਿਲੀ ਹੋਈ ਹੈ ਕਿ ਜਿਮਨੀ ਚੋਣ ਜਦੋਂ ਵੀ ਗਿੱਦੜਬਾਹਾ ਦੇ ਵਿੱਚ ਹੋਵੇਗੀ, ਪਹਿਲ ਦੇ ਆਧਾਰ ਤੇ ਤੁਹਾਨੂੰ ਟਿਕਟ ਦਿੱਤੀ ਜਾਵੇਗੀ। ਲੱਗਦਾ ਹੈ ਕਿ ਲਗਭਗ ਭਾਰਤੀ ਜਨਤਾ ਪਾਰਟੀ ਵਾਂਗੂ ਹੁਣ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਂਗਰਸ ਦੇ ਆਗੂਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ। ਦੱਸ ਦਈਏ, ਹੁਣ ਵੱਡਾ ਸ਼ਿਕੰਜਾ ਕੱਸਿਆ ਗਿਆ ਹੈ। ਜੇਕਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਮੂਲੀਅਤ ਨਹੀਂ ਕਰਨਗੇ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਦੇ ਸਾਰੇ ਪਰਦੇ ਖੋਲ੍ਹ ਦੇਵੇਗੀ ਆਮ ਆਦਮੀ ਪਾਰਟੀ ਦਾ ਸਿਆਸੀ ਦਬਾਅ। ਦੱਸ ਦਈਏ ਕਿ ਸੀਬੀਆਈ ਨੂੰ, ਵਿਜੀਲੈਂਸ ਬਿਊਰੋ ਨੂੰ ਹਰੀ ਝੰਡੀ ਦੇ ਦਿੱਤੀ ਹੈ ਆਮ ਆਦਮੀ ਪਾਰਟੀ ਨੇ ਕਿ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਮਨਪ੍ਰੀਤ ਬਾਦਲ। ਹਾਂਜੀ, ਮਨਪ੍ਰੀਤ ਬਾਦਲ ਉੱਤੇ ਹੋਣ ਜਾ ਰਹੀ ਹੈ ਵੱਡੀ ਕਾਰਵਾਈ। ਵਿਜੀਲੈਂਸ ਨੇ ਪਰਮਿਸ਼ਨ ਲੈ ਲਈ ਹੈ, ਆਗਿਆ ਮਨਜ਼ੂਰੀ ਲੈ ਲਈ ਹੈ ਆਮ ਆਦਮੀ ਪਾਰਟੀ ਸਰਕਾਰ ਕੋਲੋਂ ਕਲੋਨੀਆਂ ਨੂੰ ਲੈ ਕੇ, ਜਿਹੜੀਆਂ 2021 ਅਤੇ 22 ਦੇ ਵਿੱਚ ਬਠਿੰਡੇ ਦੇ ਵਿੱਚ ਕਲੋਨੀਆਂ ਕੱਟੀਆਂ ਗਈਆਂ ਸੀ, ਉਸ ਕਲੋਨੀਆਂ ਦੇ ਰੇਟ ਵਧਾ ਚੜ੍ਹਾ ਕੇ ਦੱਸੇ ਗਿਆ ਸੀ ਮਨਪ੍ਰੀਤ ਬਾਦਲ ਹੋਰਾਂ ਵੱਲੋਂ, ਕਿਉਂਕਿ ਮੌਕੇ ਦੇ ਵਿੱਤ ਮੰਤਰੀ ਸੀ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ। ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਮਨਪ੍ਰੀਤ ਬਾਦਲ ਨੇ ਆਪਣੀਆਂ ਮਨ ਆਈਆਂ ਕੀਤੀਆਂ। ਵੈਸੇ ਕਹਿੰਦਾ ਸੀ ਕਿ ਬਿਲਕੁਲ ਖਜ਼ਾਨਾ ਖਾਲੀ ਹੈ, ਲੇਕਿਨ ਖਜ਼ਾਨੇ ਦੇ ਨਾਂ ਤੇ ਕਲੋਨੀਆਂ ਦੇ ਵਿੱਚ ਕਰੋੜਾਂ ਰੁਪਏ ਗਬਨ ਕੀਤਾ ਗਿਆ ਬਾਦਲ ਦੇ ਦੁਆਰਾ, ਯਾਨੀ ਕਿ ਮਨਪ੍ਰੀਤ ਬਾਦਲ ਦੁਆਰਾ। ਮਨਪ੍ਰੀਤ ਬਾਦਲ ਤੇ ਹੁਣ ਵੱਡੀ ਕਾਰਵਾਈ ਹੋਵੇਗੀ ਕਿਉਂਕਿ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਨੇ ਹਰੀ ਝੰਡੀ ਦੇ ਦਿੱਤੀ ਹੈ ਵਿਜੀਲੈਂਸ ਬਿਊਰੋ ਨੂੰ। ਵਿਜੀਲੈਂਸ ਬਿਊਰੋ ਹੁਣ ਥੋੜ੍ਹੇ ਹੀ ਦਿਨਾਂ ਦੇ ਵਿੱਚ ਵੱਡਾ ਸ਼ਿਕੰਜਾ ਕੱਸੇਗੀ, ਵੱਡੀ ਕਾਰਵਾਈ ਹੋਵੇਗੀ। ਦੱਸਿਆ ਜਾ ਰਿਹਾ ਹੈ ਜੇਕਰ ਆਉਣ ਵਾਲੇ ਦਿਨਾਂ ਵਿੱਚ ਡਿੰਪੀ ਢਿੱਲੋਂ ਜਾਂ ਦਲਵੀਰ ਗੋਲਡੀ ਵਾਂਗੂ ਮਨਪ੍ਰੀਤ ਬਾਦਲ ਸ਼ਮੂਲੀਅਤ ਨਹੀਂ ਕਰਨਗੇ, ਸ਼ਾਮਲ ਨਹੀਂ ਹੋਣਗੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਬੜੇ ਗਹਿਰੇ ਰਾਜ਼ ਖੋਲ੍ਹੇ ਜਾਣਗੇ ਆਮ ਆਦਮੀ ਪਾਰਟੀ ਵੱਲੋਂ ਮਨਪ੍ਰੀਤ ਬਾਦਲ ਦੇ, ਕਿਉਂਕਿ ਵਿਜੀਲੈਂਸ ਨੇ ਹੁਣ ਪੂਰੀ ਤਰ੍ਹਾਂ ਸ਼ਿਕੰਜਾ ਕੱਸ ਦਿੱਤਾ ਹੈ ਉਹਨਾਂ ਕਲੋਨੀਆਂ ਨੂੰ ਲੈ ਕੇ, ਜਿਹੜੀਆਂ ਕਲੋਨੀਆਂ ਜਦੋਂ ਵਿੱਤ ਮੰਤਰੀ ਸੀ ਪੰਜਾਬ ਦੇ ਮਨਪ੍ਰੀਤ ਬਾਦਲ ਕਾਂਗਰਸ ਪਾਰਟੀ ਵੱਲੋਂ ਅਤੇ ਪ੍ਰਕਾਸ਼ ਸਿੰਘ ਬਾਦਲ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਦਿਨਾਂ ਦੇ ਵਿੱਚ ਕਲੋਨੀਆਂ ਦੇ ਨੂੰ ਲੈ ਕੇ ਬੜਾ ਪੈਸਾ ਗਬਨ ਕੀਤਾ ਗਿਆ। ਇਹ ਸ਼ਿਕਾਇਤ ਪੁੱਡਾ ਨੇ ਕੀਤੀ ਸੀ, ਪੁੱਡਾ ਨੇ ਕੀਤੀ ਵਿਜੀਲੈਂਸ ਨੂੰ, ਵਿਜੀਲੈਂਸ ਨੇ ਪਰਮਿਸ਼ਨ ਲੈ ਲਈ। ਹੁਣ ਮੌਜੂਦਾ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ ਹੈ ਕਿ ਸਾਰੇ ਮਾਮਲੇ ਜੱਗ ਜ਼ਾਹਿਰ ਕਰ ਦਿਓ ਅਤੇ ਬਣਦੀ ਕਾਰਵਾਈ ਕਰ ਦਿਓ ਮਨਪ੍ਰੀਤ ਬਾਦਲ ਦੇ। ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੇਕਰ ਭਾਰਤੀ ਜਨਤਾ ਪਾਰਟੀ ਵੀ ਸ਼ਮੂਲੀਅਤ ਕਰਨਗੇ, ਜੇ ਨਹੀਂ ਕਰਦੇ ਤਾਂ ਮਨਪ੍ਰੀਤ ਬਾਦਲ ਉੱਤੇ ਵੀ ਡਿੰਪੀ ਢਿੱਲੋਂ ਅਤੇ ਗੋਲਡੀ, ਜਿਹੜਾ ਦਲਬੀਰ ਗੋਲਡੀ ਵਰਗਾ ਪ੍ਰਭਾਵ ਬਣਾਇਆ ਜਾਵੇਗਾ। ਦੱਸਿਆ ਜਾ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਾਲਾ ਪੈਂਤੜਾ ਖੇਡ ਰਹੀ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ। ਧੰਨਵਾਦ।